ਇਧਰਲੇ ਪਾਸੇ ਮੇਰੇ ਸਾਹਮਣੇ ਇੱਕ ਖਿਡਾਰੀ ਹੈ, ਇਹਦੀ ਜਦੋਂ ਬਾਤ ਪਾਈ ਗਈ ਨਿਊਜ਼ੀਲੈਂਡ ਦੇ ਵਿੱਚ, ਬੜੀ ਵੀਡੀਓ ਚੱਲੀ ਵੀ 3 ਸਾਲ ਮਾਣਕੀ ਵਾਲੇ ਗੋਪੀ ਦੀ ਖੇਡ ਜਿਹੜੀ ਹੈ ਉਹਦੇ ਵਿੱਚ ਥੋੜ੍ਹੀ ਖੜੋਤ ਆ ਗਈ, ਇਸ ਕਰਕੇ ਵੀ ਇਹਦੇ ਸੱਟ ਗਹਿਰੀ ਲੱਗੀ ਸੀਗੀ। ਫਿਰ ਕਹਿੰਦੇ ਵੀ ਖੇਡ ਕਬੱਡੀ ਹੁਣ ਸਮਾਪਤ ਹੈ, ਕਨੇਡਾ ਪੱਕੇ ਤੌਰ ਤੇ ਇਹ ਜਾ ਵਸਿਆ, ਉੱਥੇ ਕੰਮ ਕਰਨਾ ਪੈਂਦਾ ਤੇ ਕਬੱਡੀ ਦਾ ਐਂਡ। ਪਰ ਇਹ ਕੰਮ ਵੀ ਕਰਦਾ ਰਿਹਾ ਤੇ ਨਾਲ ਮਿਹਨਤ ਵੀ ਕਰਦਾ ਰਿਹਾ। ਇਸ ਸਾਲ ਜਦੋਂ ਕਨੇਡਾ, ਟੋਰਾਂਟੋ, ਵੈਨਕੂਵਰ, ਫਿਰ ਅਮਰੀਕਾ ਮੈਚ ਹੋਏ ਤੇ ਮਾਣਕੀ ਵਾਲੇ ਨੇ ਦੱਸ ਦਿੱਤਾ ਵੀ ਅਜੇ ਐਂਡ ਨਹੀਂ ਹੋਇਆ, ਦੁਨੀਆ ਦੇ ਟੌਪਰਾਂ ਨੂੰ ਜੱਫੇ ਲਾਏ ਨੇ। ਮਾਣਕੀ ਵਾਲਾ, ਇੱਕ ਵਾਰੀ ਫਤਿਹ ਸਾਂਝੀ ਕਰ ਗੋਪੀ, ਤਾੜੀਆਂ ਮਾਰ ਦਿਓ ਗੋਪੀ ਮਾਣਕੀ ਦੇ ਵਾਸਤੇ। ਸਮਰਾਲੇ ਦਾ ਏਰੀਆ ਹੈ, ਇਸ ਏਰੀਏ ਦਾ ਇਹ ਮਾਣ ਹੈ। ਤੇ ਜੇ ਮੈਂ ਨਾਂ ਨਹੀਂ ਲੈਂਦਾ ਰੇਡਰ ਦਾ, ਪਰ ਸਰੀ ਦੇ ਵਿੱਚ ਮੈਚ ਹੋਇਆ, ਮੈਂ ਕਿਹਾ ਆਹ ਰੇਡਰ ਦੀ ਗੋਪੀ ਬੜੀ ਤਿਆਰੀ ਹੈ। ਕਹਿੰਦਾ ਭਾਜੀ ਪਹਿਲੀ ਕਬੱਡੀ ਤੇ ਫੜ ਦੂੰਗਾ, ਪਹਿਲੀ ਕਬੱਡੀ ਤੇ ਜੱਫਾ ਲਾਤਾ, ਕਹਿ ਕੇ ਜੱਫਾ ਲਾਇਆ। ਸੋ ਰਿਕਾਰਡ ਇਹ ਬਣਾਉਣ ਵਾਲੇ ਨੇ ਪੰਜਾਬੀ ਮਾਵਾਂ ਦੇ ਬਲਵਾਨ ਪੁੱਤ ਬਲੀ ਯੋਧੇ। ਕਹਿੰਦੇ ਮੈਂ ਵੀ ਕਹਿੰਦਾ ਪੂਰਾ ਫਿੱਟ ਆ, ਕੌਨਫੀਡੈਂਸ ਇੰਨਾ ਕੁ ਹੋਣਾ ਚਾਹੀਦਾ ਹੈ, ਕੀਤੀ ਹੋਈ ਮਿਹਨਤ ਦੇ ਉੱਪਰ ਮਾਣ ਹੋਣਾ ਚਾਹੀਦਾ, ਪਰ ਲੋੜ ਮੁਤਾਬਕ ਹੋਣਾ ਚਾਹੀਦਾ। ਜੇ ਲੋੜ ਤੋਂ ਕਹਿੰਦੇ ਮਾਣ ਭੋਰਾ ਵੀ ਵਧ ਗਿਆ ਤੇ ਉਹ ਹੰਕਾਰ ਬਣ ਜਾਊਗਾ, ਉਹ ਹੰਕਾਰ ਦੇ ਵਿੱਚ ਤਬਦੀਲ ਹੋ ਜਾਊਗਾ। ਇੱਕ ਬੈਲੈਂਸ ਬਣਾ ਕੇ ਰੱਖਣਾ ਚਾਹੀਦਾ। ਸੋ ਸਾਰਿਆਂ ਦਾ ਸਤਿਕਾਰ ਹੈ।